Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਸਾਧ ਸੰਗਤ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਤੇ NSA ਲੱਗਿਆ ਹੋਇਆ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ 2 ਸਾਲ ਦੀ ਬਜਾਏ ਜਿਹੜੀ ਹੈ ਉਹ ਉਮਰ ਭਰ ਖੁੱਲ੍ਹ ਦੇ ਰਿਹਾ ਹੈ ਇਹ ਕੇਸ। ਤੇ ਹਾਲਾਂਕਿ ਇਸ ਵਿਸ਼ੇ ਨੂੰ ਸਮਝਣਾ ਅਤੀ ਜ਼ਰੂਰੀ ਹੈ। ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿਸ ਤਰ੍ਹਾਂ ਲਗਭਗ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਲਗਭਗ ਜਿਹੜੀਆਂ ਚੀਜ਼ਾਂ ਨੇ ਉਹ ਹੋ ਰਹੀਆਂ ਨੇ। ਸਾਧ ਸੰਗਤ, ਇੱਕ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਸਾਧ ਸੰਗਤ, ਕਿਤੇ ਨਾ ਕਿਤੇ ਜੇ ਆਪਾਂ ਵੇਖੀਏ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੱਡੀ ਚਾਲ ਖੇਡੀ ਜਾ ਰਹੀ ਹੈ। ਕੱਲ੍ਹ ਨੂੰ 24 ਤਰੀਕ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਛੱਡਿਆ ਜਾਏਗਾ, ਰਿਹਾ ਕੀਤਾ ਜਾਏਗਾ, ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਵੈਸੇ ਤਾਂ 100% ਹੈ ਕਿ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ, ਜਾਂ ਵੀਡੀਓ ਕਾਨਫਰੰਸਿੰਗ ਰਾਹੀਂ, ਜਾਂ ਫਿਰ ਉਹਨਾਂ ਨੂੰ ਬਾਏ ਏਅਰ ਲਿਆਂਦਾ ਜਾਏਗਾ। ਸਹੁੰ ਚੁਕਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਛੱਡਿਆ ਜਾਏਗਾ ਵਾਪਸ ਡਿਬਰੂਗੜ੍ਹ ਤੋਂ। ਹਾਲਾਂਕਿ ਇਹ ਚੀਜ਼ਾਂ ਬਿਲਕੁਲ ਜਿਹੜੀਆਂ ਨੇ ਉਹ ਚਰਚਾ ਦਾ ਵਿਸ਼ਾ ਨੇ, ਹਲੇ ਫਿਲਹਾਲ ਇਹ ਚੀਜ਼ਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਸਾਧ ਸੰਗਤ। ਪਰ ਇਹ ਗੱਲ ਜਿਹੜੀ ਹੈ ਸਾਨੂੰ ਜ਼ਰੂਰ ਸਿੱਖਣੀ ਪਏਗੀ ਕਿ ਸਰਕਾਰਾਂ ਨੇ ਜੋ ਕੀਤਾ ਹੁਣ ਤੱਕ ਸਿੱਖਾਂ ਦੇ ਉਲਟ ਹੀ ਕੀਤਾ ਹੈ। ਹਾਲਾਂਕਿ ਸਾਡੇ ਨਾਲ ਉਲਟ ਫੇਰ ਹੈ। ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦਿੱਤੀ ਜਾਂਦੀ ਹੈ ਚੋਣ ਪ੍ਰਚਾਰ ਕਰਨ ਦੇ ਲਈ, ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਨਹੀਂ ਜਾਂਦਾ। ਹਾਲਾਂਕਿ ਦੇਖੋ, ਇਹ ਭੇਦ ਭਾਵ ਹੈ, ਸਿੱਧਾ ਭੇਦ ਭਾਵ ਹੈ। ਤੇ ਅੱਜ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਕਿਸੇ ਨੇ ਬਲਾਤਕਾਰ ਕੀਤਾ, ਕਿਸੇ ਨੇ ਕਤਲ ਕੀਤੇ, ਉਹਨੂੰ ਵਾਰ-ਵਾਰ ਪੈਰੋਲਾਂ ਦਿੱਤੀਆਂ ਜਾਂਦੀਆਂ ਨੇ, ਪਰ ਬੰਦੀ ਸਿੰਘਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਦਿੱਤੀ ਗਈ। ਜਿਹੜੇ ਬੰਦੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੈ, ਉਹ ਬੰਦਾ ਸੌਦਾ ਸਾਧ, ਉਹਨੂੰ ਵੀ ਕਿੰਨੀ ਵਾਰ ਪੈਰੋਲ ਦੇਤੀ, ਉਹਨੂੰ ਬਾਹਰ ਕੱਢਤਾ, ਅਖੇ ਜੀ ਇਹਨੇ ਸਤਸੰਗ ਕਰਨੀ ਹੈ। ਪਤਾ ਨਹੀਂ ਸਤਸੰਗ ਕਰਕੇ ਉਹਨੇ ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਜਿਹੜਾ ਹੈ ਤਾਰਿਆ, ਜਿੰਨੇ ਤਾਰਨ ਦੇ ਨਾਮ ਤੇ ਸਤਸੰਗਾਂ ਹੋਈਆਂ, ਉਹ ਸਾਰੇ ਡੁੱਬੇ ਹੀ ਨੇ। ਤੇ ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਨ, ਹਾਲਾਂਕਿ ਉਹ ਤੇ ਆਪ ਅੰਨ੍ਹਾ ਹੈ ਤੇ ਉਹਦੇ ਨਾਲ ਦੇ ਵੀ ਜਿਹੜੇ ਨੇ ਸਾਰੇ ਅੰਨ੍ਹੇ ਕੰਮ ਕੀਤੇ ਜਾ ਰਹੇ ਨੇ, ਪਰ ਸਰਕਾਰਾਂ ਨੂੰ ਉਹ ਨਹੀਂ ਦਿਸ ਰਹੇ। ਪਰ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਇੱਕ ਵਾਰੀ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਖੈਰ, ਮੇਰਾ ਮਕਸਦ ਹੈ ਕਿ ਵੱਖਰਾ ਵਤੀਰਾ ਜਿਹੜਾ ਹੈ ਉਹ ਕਿਉਂ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ। ਸਾਡੀਆਂ ਫਿਲਮਾਂ ਤੱਕ ਜਿਹੜੀਆਂ ਨੇ ਬੈਨ ਕਰ ਦਿੱਤੀਆਂ ਗਈਆਂ, ਪਰ ਸਰਸੇ ਵਾਲੇ ਦੀਆਂ ਫਿਲਮਾਂ ਕੋਲ ਖੜ੍ਹ ਕੇ ਪੁਲਿਸ ਦੀ ਸਿਕਿਉਰਿਟੀ ਨਿਗਰਾਨੀ ਹੇਠ ਚਲਾਈਆਂ ਗਈਆਂ। ਉਹਦੇ ਪੋਸਟਰਾਂ ਦੀ, ਉਹਦੇ ਬੈਨਰਾਂ ਤੱਕ ਦੀ ਵੀ ਜਿਹੜੀ ਹੈ ਪੁਲਿਸ ਤੋਂ ਰਖਵਾਲੀ ਕਰਾਈ ਗਈ ਸੁਖਬੀਰ ਬਾਦਲ ਵਰਗਿਆਂ ਵੱਲੋਂ ਵੀ ਵੇਖੋ ਕਿਤੇ ਪਿਤਾ ਜੀ ਦੀ ਫਿਲਮ ਦਾ ਕੋਈ ਪੋਸਟਰ ਨਾ ਪਾੜ ਜਾਏ ਤੇ ਕਿਤੇ ਕੋਈ ਫਿਲਮ ਇਹਨਾਂ ਦੀ ਰੁਕ ਨਾ ਜਾਏ, ਕੋਈ ਸ਼ੋਅ ਮਿਸ ਨਾ ਹੋ ਜਾਏ। ਇੱਦਾਂ ਦੀਆਂ ਸਾਰੀਆਂ ਗੱਲਾਂ ਵੀ ਹੋਈਆਂ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਦੀ ਜੇ ਆਪਾਂ ਗੱਲ ਕਰੀਏ, ਹਾਲਾਂਕਿ ਵੱਖਰਾ ਵਤੀਰਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੋ ਰਿਹਾ, ਵੱਖਰਾ ਵਰਤਾਰਾ ਇਹਨੂੰ ਆਪਾਂ ਕਹਿ ਸਕਦੇ ਹਾਂ। ਇੱਕ ਪਾਸੇ ਕੇਜਰੀਵਾਲ ਨੂੰ ਛੱਡਿਆ ਗਿਆ ਚੋਣ ਪ੍ਰਚਾਰ ਕਰਨ ਲਈ, ਪਰ ਅੰਮ੍ਰਿਤਪਾਲ ਸਿੰਘ ਨੂੰ ਇੱਕ ਵਾਰੀ ਵੀ ਕੁਝ ਘੰਟਿਆਂ ਲਈ ਵੀ ਰਿਹਾ ਨਹੀਂ ਕੀਤਾ ਗਿਆ ਵੀ ਕੋਈ ਸਪੈਸ਼ਲ ਰੈਲੀ, ਸਪੈਸ਼ਲ ਚੋਣ ਪ੍ਰਚਾਰ ਉਹ ਕੋਈ ਕਰ ਸਕਣ। ਤੇ ਇਹ ਸਿੱਧਮ ਸਿੱਧਾ ਜਿਹੜਾ ਹੈ ਉਹ ਵੱਖਰਾ ਵਿਸ਼ਾ ਬਣ ਚੁੱਕਿਆ ਹੈ। ਇਹ ਕਿਤੇ ਨਾ ਕਿਤੇ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਹੈ ਪੰਜਾਬੀਆਂ ਦੇ ਨਾਲ ਹੋ ਰਿਹਾ। ਸਾਧ ਸੰਗਤ, ਇੱਕ ਗੱਲ ਹਮੇਸ਼ਾ ਯਾਦ ਰਹੇ ਕਿ ਪੰਜਾਬ ਦੇ ਭਲੇ ਲਈ ਕਦੇ ਜਿਹੜਾ ਹੈ ਸੈਂਟਰ ਨੇ ਕੁਝ ਵੀ ਨਹੀਂ ਕੀਤਾ। ਜੇ ਆਪਾਂ ਵੱਖਰੇ ਤੌਰ ਤੇ ਸੋਚੀਏ ਵੀ ਪੰਜਾਬ ਨੂੰ ਕੁਝ ਦਿੱਤਾ ਹੋਵੇ, ਸਾਡੇ ਵਿੱਚੋਂ 1947 ਦੇ ਵਿੱਚੋਂ ਜਿਹੜਾ ਹੈ ਪਾਕਿਸਤਾਨ ਨੂੰ ਕੱਢ ਦਿੱਤਾ, ਦੇਸ਼ ਬਣਾਤਾ ਪਾਕਿਸਤਾਨ, ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ। ਉਸ ਤੋਂ ਬਾਅਦ 58 ਦੇ ਵਿੱਚ ਸਾਡੇ ਤੋਂ ਹਿਮਾਚਲ ਵੱਖ ਕੀਤਾ, ਫਿਰ 66 ਦੇ ਵਿੱਚ ਹਰਿਆਣਾ ਵੱਖ ਕੀਤਾ। ਇਹ ਭਾਰਤੀ ਹਕੂਮਤ ਦੀ ਸਾਨੂੰ ਦੇਣ ਹੈ। ਤੇ ਅੱਜ ਜੇ ਆਪਾਂ ਵੇਖਦੇ ਹਾਂ, ਛੋਟਾ ਜਿਹਾ ਨਿੱਕੜਾ ਜਿਹਾ ਪੰਜਾਬ ਰਹਿ ਗਿਆ, ਇਹਦਾ ਵੀ ਟੋਟੇ ਕਰਨ ਦੀ ਜਿਹੜੀ ਹੈ ਸੋਚੀ ਜਾ ਰਹੀ ਹੈ। ਚੰਡੀਗੜ੍ਹ ਨੂੰ ਸਟੇਟ ਘੋਸ਼ਿਤ ਕਰਨ ਦੀ ਗੱਲ ਹੋ ਰਹੀ ਹੈ। ਇਹਦੇ ਵਿੱਚ ਨਵਾਂ ਸ਼ਹਿਰ ਤੇ ਥੋੜ੍ਹਾ ਜਿਹਾ ਦੁਆਬਾ ਏਰੀਆ ਲੈ ਕੇ ਚੰਡੀਗੜ੍ਹ ਨੂੰ ਸਟੇਟ ਘੋਸ਼ਿਤ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਖੈਰ, ਇਹ ਇੱਕ ਲੰਮਾ ਵਿਸ਼ਾ ਹੈ। ਸਾਧ ਸੰਗਤ, ਕੀ ਸਾਡੀਆਂ ਸਰਕਾਰਾਂ ਇਹ ਸਭ ਕੁਝ ਚਾਹੁੰਦੀਆਂ ਨੇ ਕਿ ਜਿਹੜਾ ਹੈ ਪੰਜਾਬ ਨੂੰ ਵੰਡ ਦਿੱਤਾ ਜਾਏ, ਪੰਜਾਬ ਨੂੰ ਜਿਹੜਾ ਹੈ ਉਹ ਛੋਟਾ ਜਿਹਾ ਕਰ ਦਿੱਤਾ ਜਾਏ? ਤੇ ਅੱਜ ਕਿੰਨਾ ਨਸ਼ਾ ਜਿਹੜਾ ਹੈ ਵੱਧ ਚੁੱਕਿਆ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਉਹਦੇ ਤੇ ਕੋਈ ਇਨਸਾਫ ਜਿਹੜਾ ਹੈ ਉਹ ਸਾਨੂੰ ਨਹੀਂ ਮਿਲਿਆ। ਸਾਧ ਸੰਗਤ, ਕੀ ਅਸੀਂ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਦੇ ਨਾਲ ਬਿਲਕੁਲ ਐਗਰੀ ਹੋਵਾਂਗੇ ਕਿ ਕਿੰਨਾ ਕੁਝ ਸਾਡੇ ਨਾਲ ਗਲਤ ਹੋ ਗਿਆ, ਪਰ ਹਲੇ ਵੀ ਜੇ ਅਸੀਂ ਪਾਰਟੀਆਂ ਬਾਜ਼ੀਆਂ ਦੇ ਪਿੱਛੇ ਲੜਨਾ ਹੈ ਤੇ ਆਪਣੀ ਜ਼ਮੀਰ ਨੂੰ ਮਾਰ ਕੇ, ਆਪਣੇ ਅੰਦਰਲੇ ਜਮਹੂਰੀਅਤ ਹੱਕ ਨੂੰ ਮਾਰ ਕੇ, ਤੇ ਮੈਂ ਕਹਿੰਦਾ ਅਸੀਂ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਅਖਵਾਉਣ ਨੂੰ ਤਿਆਰ ਹਾਂ, ਪਰ ਅਸੀਂ ਕਦੇ ਹਾਂ ਦਾ ਨਾਅਰਾ ਖੁੱਲ੍ਹ ਕੇ ਨਹੀਂ ਮਾਰ ਸਕੇ, ਕਿਉਂਕਿ ਪਾਰਟੀਆਂ ਦੇ ਬੰਧਨਾਂ ਦੇ ਵਿੱਚ ਅਸੀਂ ਲੋਕ ਬੱਝੇ ਹੋਏ ਹਾਂ। ਖੈਰ, ਮੈਂ ਬੇਨਤੀ ਕਰ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਥੇ ਸਾਲ ਦੀ NSA ਲਾ ਕੇ ਹੋਰ ਜੇਲ੍ਹ ਦੇ ਵਿੱਚ ਰੱਖਣ ਦਾ ਪਲਾਨ ਕੀਤਾ ਗਿਆ। ਮੇਰੇ ਕੁਝ ਵੀਰ ਮੈਨੂੰ ਦੱਸ ਰਹੇ ਸੀ, ਕਹਿੰਦੇ ਉਹਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਰਹੀ ਹੈ, ਉਹ ਪ੍ਰਵਾਨ ਨਹੀਂ ਹੋ ਸਕਦੀ, ਕਿਉਂਕਿ ਪਹਿਲਾਂ ਇਹਨਾਂ ਨੇ 3 ਮਹੀਨੇ ਤੱਕ ਦੀ ਜਿਹੜੀ ਹੈ ਮੈਂਸ਼ਨ ਕੀਤੀ ਗਈ ਸੀ, 3-3 ਮਹੀਨੇ, ਪਰ ਜਿਹੜੀ ਹੁਣ ਇਹਨਾਂ ਨੇ ਮਾਰਚ ਤੋਂ ਲਾਈ ਸੀ, 3 ਮਾਰਚ ਤੋਂ, ਤੇ ਉਦੋਂ ਜਿਹੜਾ ਉਹਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ 3 ਮਹੀਨੇ ਦੀ। ਚਲੋ 3-3 ਮਹੀਨੇ ਕਰਕੇ ਲਾਈ, ਪਰ ਹੁਣ 3 ਜੂਨ ਨੂੰ ਵੋਟਾਂ ਦੇ ਰਿਜ਼ਲਟ ਤੋਂ ਠੀਕ ਇੱਕ ਦਿਨ ਪਹਿਲਾਂ ਜੋ ਇਹਨਾਂ ਨੇ ਮੈਂਸ਼ਨ ਕੀਤੀ 1 ਸਾਲ ਦੀ, ਉਹ ਇਕੱਠੀ ਕਰਕੇ ਇਹਨਾਂ ਨੇ NSA ਲਾਤੀ। ਹਾਲਾਂਕਿ ਉਹਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਉਹ ਪ੍ਰਵਾਨ ਨਹੀਂ ਹੋ ਸਕਦੀ। ਚਲੋ ਮੈਂ ਕਹਿੰਦਾ ਪਰਮਾਤਮਾ ਕਰੇ ਇੱਦਾਂ ਹੀ ਹੋਵੇ, ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ 2 ਸਾਲ ਦੀ ਬਜਾਏ ਜਿਹੜੀ ਹੈ ਉਮਰ ਭਰ ਲਈ ਜੇਲ੍ਹ ਦੇ ਵਿੱਚ ਰੱਖਣਗੇ ਇਹ ਲੋਕ, ਜੇ ਹਾਲਾਤ ਇੱਦਾਂ ਹੀ ਰਹੇ, ਅਸੀਂ ਸੁਚੇਤ ਨਾ ਹੋਏ, ਅਸੀਂ ਨਾ ਬੋਲੇ। ਤੇ ਯਾਦ ਰੱਖਿਓ, ਜਿਹੜਾ ਕੋਈ ਕੌਮ ਦਾ ਰਖਵਾਲਾ ਬਣੇਗਾ, ਕੌਮ ਲਈ ਕੋਈ ਆਵਾਜ਼ ਚੁੱਕੇਗਾ, ਜੋ ਕੋਈ ਵੀ ਹੋਵੇ, ਸਰਕਾਰਾਂ ਉਹਦੇ ਨਾਲ ਇੱਦਾਂ ਹੀ ਕਰਨਗੀਆਂ ਜਿੰਨਾ ਚਿਰ ਸਾਡਾ ਏਕਾ ਨਹੀਂ ਹੁੰਦਾ। ਅਸੀਂ ਏਕਾ ਰੱਖੀਏ। ਹਾਲਾਂਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ ਜੇ ਏਕਾ ਰੱਖਿਆ, ਮੈਂ ਉਹਨਾਂ ਹਲਕਿਆਂ ਦਾ ਧੰਨਵਾਦ ਆ ਜਿੱਥੋਂ ਵੋਟ ਪਈ ਹੈ, ਜਿੱਥੋਂ ਨਹੀਂ ਵੀ ਪਈ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਕੌਂਸਟੀਟਿਊਂਸੀ ਦੇ ਵਿੱਚ ਆਉਂਦੇ ਨੇ। ਤੇ ਹਾਲਾਂਕਿ ਉਹਨਾਂ ਲੋਕਾਂ ਨੇ ਬਹੁਤ ਭਾਰੀ ਸਾਥ ਦਿੱਤਾ। ਇੱਦਾਂ ਦੀ ਏਕਤਾ ਬਣਾਉਣ ਦੀ ਜਿਹੜੀ ਲੋੜ ਹੈ ਪੂਰੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਖਡੂਰ ਸਾਹਿਬ ਲੋਕ ਸਭਾ ਹਲਕਾ ਔਰ ਫਰੀਦਕੋਟ ਵਰਗੇ ਲੋਕਾਂ ਵਰਗੀ ਸੋਚ ਬਣਾਓ ਜੇ ਆਪਣੇ ਆਪ ਨੂੰ ਆਜ਼ਾਦ ਕਰਨਾ ਹੈ। ਪਾਰਟੀਆਂ ਬਾਜ਼ੀਆਂ ਪਿੱਛੇ ਬੜੇ ਝੰਡੇ ਚੁੱਕ ਕੇ ਅਸੀਂ ਨੇ ਬਹੁਤ ਆਪਣੀ ਜਮਹੂਰੀਅਤ ਦਾ ਕਤਲ ਕਰਵਾ ਲਿਆ, ਬਸ ਹੁਣ ਹੋਰ ਨਹੀਂ। ਹਾਲਾਂਕਿ ਇਕੱਲੇ ਅੰਮ੍ਰਿਤਪਾਲ ਦੀ ਗੱਲ ਨਹੀਂ, ਜੇ ਕੱਲ੍ਹ ਨੂੰ ਸਾਡੇ 'ਤੇ ਵੀ ਮੌਕਾ ਮਿਲਿਆ ਤੇ ਮੈਂ ਕਹਿੰਦਾ ਸਰਕਾਰ ਇਹ ਸਭ ਕੁਝ ਜਿਹੜਾ ਹੈ ਸਾਡੇ ਨਾਲ ਵੀ ਕਰੂਗੀ। ਇਸ ਕਰਕੇ ਹੋਣ ਵਾਲੀ ਉਸ ਸਮੇਂ ਨੂੰ ਰੋਕੀਏ, ਆਪਣੀ ਹੋਂਦ ਨੂੰ ਬਚਾਈਏ, ਇਕੱਠੇ ਹੋਵੋ, ਇਕੱਠੇ ਹੋਣ ਦੀ ਲੋੜ ਹੈ, ਜਾਗਰੂਕਤਾ ਲੈ ਕੇ ਆਈਏ ਆਪਸ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।